ਸਤਿ ਸ੍ਰੀ ਅਕਾਲ ਜੀ। ਆਪਣਾ ਪੇਜ Pinda Gill dairy farm ਬੂਈਆਂ ਵਾਲਾ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਨੀਲੀ ਰਾਵੀ ਦੀ ਬਹੁਤ ਜ਼ਿਆਦਾ ਚੰਗੀ, ਬਹੁਤ ਵੱਡੀ ਤੇ ਸ਼ਾਂਤ ਸੁਭਾਅ ਦੀ ਨੀਲੀ ਰਾਵੀ ਬਹੁਤ ਚੰਗੀ ਮੈਂਹ ਆਈ ਆ, ਪਰ ਦਿਨ ਲੈ ਜੂਗੀ ਜੇ ਅੱਠ ਤੋਂ ਦਸ ਦਿਨ। ਲੇਵਾ ਬਹੁਤ ਚੰਗਾ, ਥਣ ਬਹੁਤ ਜ਼ਿਆਦਾ ਚੰਗਾ ਲੱਗਾ ਵਿਆ ਤੇ ਢਿੱਲਾਂ ਢੁੱਲਾਂ ਬਹੁਤ, ਅਜੇ ਦਿਨ ਲੈਂਦੀ ਥੋੜ੍ਹੇ ਜੇ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਈਏ। ਅੱਗੇ ਵੀ ਇੱਕ ਦੋ ਜਾਨਵਰ ਆਏ ਆ ਤੇ ਵੀਡੀਓ ਤੋਂ ਬਿਨਾਂ ਹੀ ਸੇਲ ਹੋ ਗਏ ਆ ਤੇ ਵੀਡੀਓ ਨਹੀਂ ਆਪਣੇ ਤੋਂ ਪਾਈ ਗਈ, ਵੀ ਸੁਬਾਹ ਨਿਕਲ ਜਾਈਦਾ ਜਾਨਵਰ ਦੇਖਣ ਤੇ ਸ਼ਾਮ ਹੋ ਜਾਂਦੀ ਹੈ। ਇਸ ਕਰਕੇ ਕਈ ਵਾਰੀ ਫੋਨ ਤੇ ਸੌਦਾ ਹੋ ਜਾਂਦਾ ਜਾਂ ਜਿੱਦਾਂ ਆਪਣੇ ਨਾਲ ਸਾਰੇ ਬੰਦੇ ਅਟੱਚ ਆ ਤੇ ਉਹ ਜਦੋਂ ਸਟੇਟਸ ਲਾਈਦਾ ਤੇ ਉੱਥੇ ਹੀ ਸੌਦਾ ਹੋ ਜਾਂਦਾ। ਕੱਲ੍ਹ ਵੀ ਗਈ ਹੈ ਅੱਠਾਂ ਮਹੀਨਿਆਂ ਦੀ ਝੋਟੀ ਗੱਭਣ, ਬਹੁਤ ਜ਼ਿਆਦਾ ਚੰਗੀ ਸੀ ਪਹਿਲੇ ਸੂਏ ਨੂੰ। ਤੇ ਇਹ ਮੈਂਹ ਤੀਜੇ ਸੂਏ ਨੂੰ ਸੂਣ ਵਾਲੀ ਆ ਤੇ ਨੀਲੀ ਰਾਵੀ ਦਾ ਸੀਮਨ ਲੱਗਾ ਹੋਇਆ ਤੇ ਆਪ ਵੀ ਪੂਰੀ ਨੀਲੀ ਦਾ ਤੇ ਬੋਡੀ ਸਟਰਕਚਰ ਵੀ ਬਹੁਤ ਜ਼ਿਆਦਾ ਚੰਗਾ। ਕੱਦ ਕਾਠ ਤੇ ਵੇਲ ਤੁਹਾਨੂੰ ਸਾਰੀ ਦਿਸੀ ਜਾਂਦੀ ਆ ਤੇ ਸ਼ਾਂਤ ਸੁਭਾਅ ਤਾਂ ਬਹੁਤ ਹੀ ਜ਼ਿਆਦਾ ਵੀ ਜਿੱਦਾਂ ਤੁਸੀਂ ਦੇਖਿਆ ਵੀਡੀਓ ਬਣੀ ਜਾਂਦੀ, ਗਾਲਾ ਕਰੀ ਜਾਂਦੀ ਆ, ਕੋਈ ਕਿਸੇ ਨਾਲ ਨਾ ਕੋਈ ਭਿੜਨ ਦੀ, ਨਾ ਕੋਈ ਗਾਂਹ ਪਿਛਾਂਹ ਤੁਰਨ ਫਿਰਨ ਦੀ। ਹਟ ਪੁੱਤ ਓਏ। ਤੇ ਆਵੇ ਲੇਵਾ ਤੁਸੀਂ ਦੇਖੋ ਸਾਰੇ ਦਾ ਸਾਰਾ ਪਛਾਂ ਤੇ ਬਸ ਇੱਕ ਦਿਨ ਲੈ ਰਹੀ ਆ। ਦੁੱਧ ਜਿੱਦਾਂ ਤੁਹਾਨੂੰ ਮੈਂ ਦੱਸਦਾ ਵੀ ਦੁੱਧ ਦਾ ਮੈਨੂੰ ਫੋਨ ਆਉਂਦੇ ਰਹਿੰਦੇ ਵੀ ਮੈਂ ਕਦੇ ਨਹੀਂ ਦੱਸਿਆ ਵੀ ਵੀਹ ਕਿਲੋ ਦੇ ਦੂਗੀ, ਸੋਲਾਂ ਕਿਲੋ ਵਾਲੀ ਦੁੱਧ ਮੰਨ ਕੇ ਮੈਂਹ ਲੈਣੀ ਹੈ ਆਪਾਂ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਇਹ ਦੇਊਗੀ। ਹਾਂ, ਬੋਡੀ ਵਾਈਜ਼ ਤੇ ਬੋਡੀ ਸਟਰਕਚਰ ਜਿਹੜਾ ਤੁਹਾਨੂੰ ਦਿਸ ਰਿਹਾ ਨੀਲੀ ਰਾਵੀ ਦਾ ਪਿਓਰ। ਅਗਲੀ ਲੱਤ ਛੋਟੀ, ਲਾਮ ਜ਼ਿਆਦਾ, ਸਿੰਗ ਵੀ ਬਹੁਤ ਜ਼ਿਆਦਾ ਕੋਕਾ, ਅੱਖ ਬਹੁਤ ਜ਼ਿਆਦਾ ਚੰਗੀ ਤੇ ਬੱਗੀ ਮੁੱਛ, ਸਿੰਗ ਤਾਂ ਜਮਾਂ ਹੀ ਨਿੱਕਾ ਨਿੱਕਾ ਤੇ ਕੱਦ ਕਾਠ ਵਜਨ ਬਹੁਤ ਜ਼ਿਆਦਾ। ਤੀਜੇ ਸੂਏ ਨੂੰ ਸੂਣ ਵਾਲੀ ਤੇ ਅੱਠ ਦਸ ਦਿਨ ਹਫ਼ਤਾ ਲੈ ਜੂਗੀ ਅਜੇ। ਥਣ ਥੁਣ ਦੀ ਐਨ ਓਕੇ ਆ, ਪਾਸ ਆ ਜਮਾਂ। ਚੁਆਈ ਬਹੁਤ ਜ਼ਿਆਦਾ ਚੰਗੀ ਨਿਕਲੂਗੀ ਪੋਲੀ। ਤੇ ਇਹ ਜਿਹੜਾ ਆਪਣਾ ਪਿੰਡ ਬੂਈਆਂ ਵਾਲਾ ਤਲਵੰਡੀ ਭਾਈ ਦੇ ਕੋਲ, ਉਧਰੋਂ ਜੀਰਾ, ਇਹ ਆਪਾਂ ਨੂੰ ਦਸ ਦਸ ਕਿਲੋਮੀਟਰ ਵਾਟ ਤੇ ਰਹਿ ਜਾਂਦੇ ਆ। ਫਿਰੋਜ਼ਪੁਰ ਰੋਡ ਜਿਹੜਾ ਮੋਗੇ ਵਾਲਾ, ਇੱਥੇ ਆ ਜਾਂਦਾ ਆਪਣਾ ਪਿੰਡ ਬੂਈਆਂ ਵਾਲਾ। ਤਲਵੰਡੀ ਭਾਈ ਸੰਦਾਂ ਵਾਲੀ ਬਹੁਤ ਮਸ਼ਹੂਰ ਆ, ਉਹ ਆਪਣਾ ਪਿੰਡ, ਉਹਦੇ ਨਾਲ ਆਪਣਾ ਪਿੰਡ ਰਹਿ ਜਾਂਦਾ ਤਲਵੰਡੀ ਭਾਈ ਕੋਲ। ਤੇ ਬਿਊਟੀ ਬਹੁਤ ਆ ਮੈਂਹ ਦੀ, ਬਾਕੀ ਬੱਚੇ ਵੀ ਬਹੁਤ ਜ਼ਿਆਦਾ ਚੰਗੇ ਪਾਉਂਦੀ ਆ। ਤੇ ਆਪਣੇ ਖਾਸ ਕਿਸੇ ਸੱਜਣ ਮਿੱਤਰ ਤੋਂ ਹੀ ਲਈ ਆ, ਤਾਂਹੀਏ ਥੋੜ੍ਹੇ ਦਿਨ ਲੈਂਦੀ ਰਹਿ ਲਈ, ਨਾਲੇ ਜੀ ਲਾ ਲੈਂਦਾ ਪਸ਼ੂ ਤੇ ਨਾਲੇ ਆਪਦੇ ਨਾਲ ਘੁਲ ਮਿਲ ਜਾਂਦਾ। ਤੇ ਇਹ ਆਪਣੀ ਸੇਲ ਆ, ਕੋਈ ਵੀ ਸੱਜਣ ਚਾਹਵਾਨ ਆਪਣੇ ਨਾਲ ਸੰਪਰਕ ਕਰ ਲਏ, ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਸੱਤ। ਬਾਕੀ ਨੰਬਰ ਆਪਾਂ ਊਂ ਵੀ ਲਾ ਦਿਆਂਗੇ। ਆਹ ਦੇਖੋ ਤੁਸੀਂ ਬਿਊਟੀ ਮੈਂਹ ਦੀ।